ਭੀਸ਼ਣ ਗਰਮੀ ਦੇ ਨਾਲ ਅੰਮ੍ਰਿਤਸਰ ਵਾਸੀ ਬਹੁਤ ਤਪਦੇ ਪਏ ਨੇ, ਦੋ ਚਾਰ ਹੁੰਦੇ ਪਏ ਨੇ। ਲਗਾਤਾਰ ਤਿੰਨ ਦਿਨਾਂ ਤੋਂ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪਾਈ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਇਸੇ ਤਰ੍ਹਾਂ ਹੀ ਗਰਮ ਰਹਿ ਸਕਦਾ ਹੈ ਔਰ ਇੱਕ ਦੋ ਦਿਨ ਮੌਸਮ ਇਸ ਤੋਂ ਵੀ ਜ਼ਿਆਦਾ ਗਰਮ ਰਹਿ ਸਕਦਾ ਹੈ। ਪੂਰੇ ਪੂਰੇ ਹਫਤੇ ਦੇ ਵਿੱਚ ਸੂਰਜ ਮਹਾਰਾਜ ਜੀ ਦੇ ਦਰਸ਼ਨ ਹੋਣਗੇ ਤੇ ਸਵੇਰ ਦਾ ਸਮੇਂ ਹੈ, ਸਾਢੇ ਦਸ ਵਜੇ ਦਾ ਸਮੇਂ ਹੈ ਇਸ ਵੇਲੇ। ਹੁਣ ਤੋਂ ਹੀ ਹੀਟ ਵੇਵ ਚੱਲ ਰਹੀ ਹੈ, ਯਾਨੀ ਕਿ ਅੰਮ੍ਰਿਤਸਰ ਪੂਰੀ ਤਰ੍ਹਾਂ ਗਰਮ ਹਵਾਵਾਂ ਦੇ ਚੱਕ ਚਪੇਟ ਦੇ ਵਿੱਚ ਹੈ। ਅਸੀਂ ਭੰਡਾਰੀ ਪੁਲ ਦੇ ਉੱਤੇ ਇਸ ਵੇਲੇ ਮੌਜੂਦ ਹਾਂ। ਭੰਡਾਰੀ ਪੁਲ ਅੰਮ੍ਰਿਤਸਰ ਨੂੰ ਜੋੜਨ ਵਾਲਾ, ਪੁਰਾਣੇ ਔਰ ਨਵੇਂ ਅੰਮ੍ਰਿਤਸਰ ਨੂੰ ਜੋੜਨ ਵਾਲਾ ਇੱਕ ਮਾਤਰ ਪੁਲ ਹੈ, ਜਿੱਥੋਂ ਪੂਰੀ ਅੰਮ੍ਰਿਤਸਰ ਤੋਂ ਲੋਕ ਇਸ ਪੁਲ ਦੀ ਵਰਤੋਂ ਕਰਦੇ ਨੇ ਇੱਕ ਜਗ੍ਹਾ ਦੂਸਰੇ ਜਗ੍ਹਾ ਤੱਕ ਜਾਣ ਦੇ ਲਈ। ਗਰਮੀ ਇਸ ਕਦਰ ਗਰਮੀ ਨੇ ਲੋਕਾਂ ਨੂੰ ਬੇਹਾਲ ਕਰ ਰੱਖਿਆ ਹੈ ਕਿ ਘਰੋਂ ਨਿਕਲਣਾ ਵੀ ਫਿਲਹਾਲ ਮੁਸ਼ਕਿਲ ਹੋਇਆ ਹੋਇਆ ਹੈ। ਲੋਕੀ ਸਿਰਫ ਆਪਣੇ ਕੰਮਾਂ ਤੇ ਜਾ ਰਹੇ ਨੇ, ਦੁਕਾਨਾਂ ਤੇ ਜਾ ਰਹੇ ਨੇ, ਕੰਮ ਲਈ ਜ਼ਰੂਰੀ ਹੈ ਜਿਹੜਾ ਕੰਮ ਉਹਦੇ ਲਈ ਨਿਕਲ ਰਹੇ ਨੇ, ਮਗਰ ਗਰਮੀ ਇਸ ਕਦਰ ਨੇ ਕਿ ਆਪਣੇ ਆਪ ਨੂੰ ਬਚਾ ਕੇ ਚੱਲ ਰਹੇ ਨੇ, ਆਪਣੇ ਕਵਰ ਕਰ ਰਹੇ ਕੇ ਚੱਲ ਰਹੇ ਨੇ, ਚਿਹਰੇ ਕਵਰ ਕਰਕੇ ਚੱਲ ਰਹੇ ਨੇ, ਹੱਥਾਂ ਤੇ ਗਲਵਜ਼ ਪਾ ਕੇ ਚੱਲ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਭੰਡਾਰੀ ਪੁਲ ਦੇ ਉੱਤੇ ਸਵੇਰ ਦਾ ਸਮੇਂ ਹੈ, ਆਵਾਜਾਈ ਇਸੇ ਤਰ੍ਹਾਂ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਲੋਕ ਕੰਮਕਾਰ ਤੇ ਜਾਣ ਦੇ ਲਈ ਗਰਮੀ ਤੋਂ ਕਿਸ ਤਰ੍ਹਾਂ ਬਚ ਕੇ ਨਿਕਲ ਰਹੇ ਨੇ। ਮੌਸਮ ਵਿਭਾਗ ਦੀ ਮੰਨੀਏ ਤੇ ਆਉਣ ਵਾਲਾ ਇੱਕ ਹਫਤਾ ਐਸੇ ਤਰ੍ਹਾਂ ਦਾ ਰਹਿ ਸਕਦਾ ਹੈ। ਟੈਂਪਰੇਚਰ, ਹੁਣ ਦਾ ਟੈਂਪਰੇਚਰ ਅਸੀਂ ਜੇ ਗੱਲ ਕਰੀਏ ਤੇ ਅੰਮ੍ਰਿਤਸਰ ਦਾ ਇਸ ਵੇਲੇ ਦਾ ਟੈਂਪਰੇਚਰ ਸੈਂਤੀ ਡਿਗਰੀ ਸੈਲਸੀਅਸ ਚੱਲ ਰਿਹਾ ਹੈ ਔਰ ਇਸ ਦਾ ਸੰਤਾਲੀ ਡਿਗਰੀ ਤੱਕ ਹੋਣ ਦੀ ਗੱਲ ਕਹੀ ਜਾ ਰਹੀ ਹੈ, ਯਾਨੀ ਕਿ ਆਪਣੇ ਪੀਕ ਤੇ ਸੰਤਾਲੀ ਡਿਗਰੀ ਤੱਕ ਜਾਏਗਾ, ਜਿਹਦੇ ਨਾਲ ਅੰਮ੍ਰਿਤਸਰ ਵਾਸੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਬਹੁਤ ਜ਼ਿਆਦਾ ਗਰਮੀ ਨੇ ਲੋਕਾਂ ਦੇ ਵੱਟ ਕੱਢ ਦਿੱਤੇ ਨੇ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਭੰਡਾਰੀ ਪੁਲ ਦੀਆਂ ਦਿਖਾ ਰਹੇ ਹਾਂ। ਇਸ ਤਰਫ ਹੈ ਕਿ ਅੰਮ੍ਰਿਤਸਰ ਦਾ ਸਿਵਲ ਲਾਈਨ ਦਾ ਏਰੀਆ, ਇਸ ਤੋਂ ਲੋਕ ਆ ਰਹੇ ਨੇ ਆਪਣੇ, ਜਿਨ੍ਹਾਂ ਨੇ ਆਪਣੇ ਆਪਣੇ ਡੈਸਟੀਨੇਸ਼ਨ ਤੇ ਜਾਣਾ, ਆਪਣੀਆਂ ਦੁਕਾਨਾਂ ਤੇ ਜਾਣਾ, ਆਪਣੇ ਆਫਿਸ ਤੇ ਜਾਣਾ ਹੈ। ਇਸ ਸਾਈਡ ਤੋਂ ਲਾਰੈਂਸ ਰੋਡ ਵਾਲਾ ਏਰੀਆ ਹੈ, ਉਧਰੋਂ ਲੋਕ ਨਿਕਲ ਰਹੇ ਨੇ ਔਰ ਇਹ ਐਲੀਵੇਟਡ ਰੋਡ ਹੈ। ਐਲੀਵੇਟਡ ਰੋਡ ਜਿਹੜਾ ਕਿ ਅੰਮ੍ਰਿਤਸਰ ਤੋਂ ਬਾਹਰ ਜੇ ਕਿਤੇ ਜਾਣਾ ਹੈ ਜੇ ਕਿਸੇ ਨੇ, ਤੇ ਉਹ ਅੰਮ੍ਰਿਤਸਰ ਤੋਂ ਬਾਹਰ ਨਿਕਲਦਾ ਤੇ ਉਧਰੋਂ ਬਾਹਰੋਂ ਹੀ ਅੰਮ੍ਰਿਤਸਰ ਐਂਟਰ ਕਰਨ ਦੇ ਲਈ ਇੱਕ ਮਾਤਰ ਸਹਾਰਾ ਹੈ। ਸੋ ਇਸ ਵੇਲੇ ਸਵੇਰ ਦਾ, ਕਿਉਂਕਿ ਸਵੇਰ ਦਾ ਸਮੇਂ ਹੈ, ਲੋਕਾਂ ਦੇ ਵਿੱਚ ਆਪਣੇ ਕੰਮ ਦੇ ਉੱਤੇ ਜਾਣ ਦੇ ਲਈ, ਆਪਣੇ ਆਫਿਸ ਤੇ ਜਾਣ ਦੇ ਲਈ, ਆਪਣੇ ਡੈਸਟੀਨੇਸ਼ਨ ਤੇ ਜਾਣ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਸਵੇਰ ਦਾ ਸਮੇਂ ਹੈ, ਥੋੜੀ ਥੋੜੀ ਹਵਾ ਵੀ ਚੱਲ ਰਹੀ ਹੈ, ਜਿੱਥੋਂ ਥੋੜਾ ਜਿਹਾ ਗਰਮੀ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਕਿਹਾ ਜਾ ਸਕਦਾ ਹੈ, ਪਰ ਉਹ ਰਾਹਤ ਕੁਝ ਹੱਦ ਤੱਕ ਹੈ, ਕਿਉਂਕਿ ਟੈਂਪਰੇਚਰ ਸੈਂਤੀ ਡਿਗਰੀ ਚੱਲ ਰਿਹਾ ਹੈ ਔਰ ਸੰਤਾਲੀ ਡਿਗਰੀ ਤੱਕ ਹਾਈਐਸਟ ਟੈਂਪਰੇਚਰ ਚਲਾ ਜਾਏਗਾ। ਅੱਜ ਦੀ ਤਰੀਕ ਦੀ ਗੱਲ ਕਰੀਏ, ਕੱਲ ਔਰ ਪਰਸੋਂ ਵੀ ਇਸੇ ਤਰ੍ਹਾਂ ਸੰਤਾਲੀ ਡਿਗਰੀ ਤੱਕ ਜਾਏਗਾ। ਪਰ ਅੰਮ੍ਰਿਤਸਰ ਵਾਸੀਆਂ ਲਈ ਇਹ ਖਬਰ ਥੋੜੀ ਜਿਹੀ ਜ਼ਿਆਦਾ ਵਧੀਆ ਨਹੀਂ ਹੈ, ਮਗਰ ਇਹ ਟੈਂਪਰੇਚਰ ਦਾ ਜਿਹੜਾ ਹਾਈਐਸਟ ਟੈਂਪਰੇਚਰ ਹੈ, ਇਸ ਹਫਤੇ ਦੇ ਵਿੱਚ ਉਣੰਜਾ ਡਿਗਰੀ ਤੱਕ ਜਾਣ ਦੀ ਉਮੀਦ ਹੈ। ਸੋ ਅੰਮ੍ਰਿਤਸਰ ਵਾਸੀਆਂ ਦੇ ਲਈ ਬਹੁਤ ਇਹ ਖਬਰ ਇਹ ਹੁੰਦੀ ਹੈ ਕਿ ਆਪਣੇ ਆਪ ਨੂੰ ਕਵਰ ਕਰਕੇ ਚੱਲੋ, ਆਪਣੇ ਚਿਹਰੇ ਕਵਰ ਕਰਕੇ ਚੱਲੋ। ਜੇ ਤੁਹਾਨੂੰ ਕੰਮ ਹੈ ਤੇ ਘਰੋਂ ਨਿਕਲੋ, ਜ਼ਰੂਰੀ ਕੰਮ ਹੈ ਤੇ ਨਿਕਲੋ, ਅਦਰਵਾਈਜ਼ ਤੁਹਾਨੂੰ ਬਾਹਰ ਨਿਕਲਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੀਟ ਵੇਵ ਹੈ। ਹੀਟ ਵੇਵ, ਤੇਜ਼ ਹਵਾਵਾਂ ਚੱਲ ਰਹੀਆਂ ਨੇ। ਗਰਮ ਹਵਾਵਾਂ ਦੇ ਕਾਰਨ ਮੌਸਮ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਇਸ ਦੇ ਨਾਲ ਜੇ ਅਸੀਂ ਗੱਲ ਕਰੀਏ ਤਾਂ ਹੀਟ ਵੇਵ ਦੇ ਨਾਲ ਲੋਕ ਉਹਦਾ ਸ਼ਿਕਾਰ ਵੀ ਹੋ ਰਹੇ ਨੇ, ਆਪਣੀ ਡਾਕਟਰੀ ਸਹਾਇਤਾ ਵੀ ਲੈ ਰਹੇ ਨੇ। ਡਾਕਟਰਾਂ ਮੁਤਾਬਿਕ ਵੀ ਇਹਨਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਬਚਾ ਕੇ ਚੱਲਣ ਦੀ ਲੋੜ ਹੈ। ਇਸ ਕਵਰ ਇਸ ਗਰਮੀ ਤੋਂ ਥੋੜਾ ਜਿਹਾ ਆਪਣੇ ਆਪ ਨੂੰ ਦੂਰ ਰੱਖਣ ਦੀ ਜ਼ਰੂਰਤ ਹੈ। ਥੋੜਾ ਆਪਣੇ ਆਪ ਨੂੰ ਅਹ, ਰਿਹਾਇਸ਼ੀ ਏਰੀਆ ਦੇ ਵਿੱਚ ਆਪਣੇ ਉੱਪਰ ਛੱਤ ਕਰਕੇ ਰੱਖੋ, ਬਾਹਰ ਧੁੱਪ ਦੇ ਵਿੱਚ ਨਾ ਨਿਕਲੋ। ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤੇ ਆਪਣੇ ਆਪ ਨੂੰ ਪੂਰਾ ਕਵਰ ਕਰਕੇ ਨਿਕਲੋ। ਇਹ ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਤੇ ਉੱਪਰ ਜਿਹੜਾ ਹਾਲ ਪੁਲ ਹੈ, ਭੰਡਾਰੀ ਪੁਲ, ਉਸ ਦੀਆਂ ਦਿਖਾ ਰਹੇ ਹਾਂ। ਭੰਡਾਰੀ ਪੁਲ ਤੇ ਲੋਕ, ਸਵੇਰ ਦਾ ਸਮੇਂ ਹੈ, ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਸਮੇਂ ਹੈ ਕਿ ਲੋਕ ਆਪਣੇ ਆਪਣੇ ਕੰਮਕਾਰ ਦੇ ਉੱਤੇ ਨਿਕਲ ਰਹੇ ਨੇ ਨਿਕਲ ਰਹੇ ਨੇ ਮਗਰ ਹਜੇ ਫਿਲਹਾਲ ਗਿਆਰਾਂ ਵਜੇ ਦੀ ਗੱਲ ਵੀ ਕੀਤੀ ਜਾਵੇ ਤਾਂ ਗਿਆਰਾਂ ਵਜੇ ਵੀ ਸੈਂਤੀ ਡਿਗਰੀ ਦਾ ਤਾਪਮਾਨ ਸਾਨੂੰ ਝੱਲਣਾ ਪੈ ਰਿਹਾ ਹੈ। ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ ਇਸ ਵੇਲੇ ਹਵਾ ਬਹੁਤ ਸ਼ੁਸ਼ਕ ਚੱਲ ਰਹੀ ਹੈ, ਬਹੁਤ ਜ਼ਿਆਦਾ ਖੁਸ਼ਕ ਚੱਲ ਰਹੀ ਹੈ, ਜਿਹਦੇ ਕਾਰਨ ਸਾਹ ਲੈਣਾ ਵੀ ਥੋੜਾ ਮੁਸ਼ਕਲ ਹੋਇਆ। ਹਲਕਾ ਹਲਕੀ ਹਵਾ ਜਿਹੜੀ ਹੈ, ਉਹਨੇ ਜ਼ਰੂਰ ਥੋੜਾ ਜਿਹਾ ਮੌਸਮ ਦੇ ਵਿੱਚ ਥੋੜੀ ਥੋੜੀ ਠੰਡਕ ਜ਼ਰੂਰ ਰੱਖੀ ਹੋਈ ਹੈ, ਪਰ ਗਰਮੀ ਫਿਲਹਾਲ ਬਹੁਤ ਜ਼ਿਆਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗਰਮੀ ਦਾ ਕਹਿਰ ਐਸੇ ਤਰ੍ਹਾਂ ਹੀ ਰਹੇਗਾ। ਮਾਹਰਾਂ ਦੀ ਮੰਨੀਏ ਤੇ ਆਉਣ ਵਾਲੇ ਦਿਨ ਮੌਸਮ ਐਸੇ ਤਰ੍ਹਾਂ ਦਾ ਹੀ ਰਹਿ ਸਕਦਾ ਹੈ। ਆਉਣ ਵਾਲੇ ਦਸ ਦਿਨ ਜਿਹੜੇ ਨੇ, ਸਾਨੂੰ ਮੌਸਮ ਦੇ ਨਾਲ ਐਸੇ ਤਰ੍ਹਾਂ ਦੋ ਚਾਰ ਹੋਣਾ ਪਏਗਾ ਔਰ ਇੱਕ ਵੇਲਾ ਆਏਗਾ, ਯਾਨੀ ਕਿ ਦਸ ਦਿਨਾਂ ਦੇ ਅੰਦਰ ਅੰਦਰ ਇੱਕ ਦਿਨ ਸਾਨੂੰ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੋਏਗੀ, ਜਦੋਂ ਕਿ ਟੈਂਪਰੇਚਰ ਜਿਹੜਾ ਹੈ ਉਣੰਜਾ ਡਿਗਰੀ ਤੱਕ ਜਾਣ ਦੀ ਉਮੀਦ ਹੈ, ਜਦਕਿ ਅ- ਅਗਲੇ ਦੋ ਦਿਨ ਹੋਰ ਸਾਨੂੰ ਇਸੇ ਤਰ੍ਹਾਂ ਦਾ ਸੰਤਾਲੀ ਡਿਗਰੀ ਸੈਲਸੀਅਸ ਦਾ ਤਾਪਮਾਨ ਹੋਏਗਾ। ਲੋਕ ਪਸੀਨੇ ਨਾਲ ਤਰਬਤਰ ਹੋ ਰਹੇ ਨੇ, ਬਿਮਾਰੀਆਂ ਨਾਲ ਗ੍ਰਸਤ ਹੋ ਰਹੇ ਨੇ। ਇਸ ਦੇ ਲਈ ਅਸੀਂ ਵੀ ਲੋਕਾਂ ਨੂੰ ਐਡਵਾਈਸ ਕਰਾਂਗੇ ਕਿ ਆਪਣੇ ਕਿਸੇ ਕੰਮ ਦੇ ਲਈ, ਜ਼ਰੂਰੀ ਕੰਮ ਲਈ ਘਰੋਂ ਨਿਕਲਣਾ ਪੈ ਰਿਹਾ ਤਾਂ ਜ਼ਰੂਰ ਨਿਕਲੋ, ਅਦਰਵਾਈਜ਼ ਤੁਸੀਂ ਆਪਣੇ ਘਰ ਦੇ ਅੰਦਰ ਹੀ ਰਹੋ, ਪੱਖਿਆਂ ਦੇ ਥੱਲੇ ਤੇ ਰਹੋ, ਕੂਲਰ ਏਸੀ ਚਲਾ ਕੇ ਰੱਖੋ, ਪੀਣ ਵਾਲਾ ਪਾਣੀ ਜ਼ਿਆਦਾ ਯੂਜ਼ ਕਰੋ, ਅਹ ਜ਼ਿਆਦਾ ਜੂਸ ਪੀਓ, ਨਿੰਬੂ ਪਾਣੀ ਪੀਓ, ਨਾਰੀਅਲ ਪਾਣੀ ਪੀਓ। ਇਹੀ ਤਰਲ ਪਦਾਰਥ ਨੇ ਜਿਹੜੇ ਕਿ ਤੁਹਾਨੂੰ ਗਰਮੀ ਤੋਂ ਥੋੜਾ ਜਿਹਾ ਨਿਜਾਤ ਦਿਲਾ ਸਕਦੇ ਨੇ।
ਗਰਮੀ ਦਾ ਸਭ ਨੂੰ ਪਤਾ ਗਰਮੀ ਕਿੰਨੀ ਆ, ਗਰਮੀ ਬਹੁਤ ਜ਼ਿਆਦਾ ਹੈ ਜੀ। ਇਹਦੇ ਨਾਲ ਕਿ ਨਾਲ ਪਾਣੀ ਵੀ ਰੱਖਣਾ ਪੈਣ ਡਿਆ।
ਤੁਸੀਂ ਦੂਰੋਂ ਸਫ਼ਰ ਕਰਕੇ ਆ ਰਹੇ ਹੋ?
ਹਾਂਜੀ, ਆਪਣਾ ਨਗਰ ਮੱਲੀਆਂ ਜੀ, ਜੰਡਿਆਲਾ ਗੁਰੂ।
ਤੇ ਹੀਟ ਵੇਵ ਚੱਲਦੀ ਪਈ ਹੈ, ਮੌਸਮ ਹਜੇ ਤਾਂ ਸੈਂਤੀ ਅਠੱਤੀ ਡਿਗਰੀ ਟੈਂਪਰੇਚਰ ਚੱਲ ਰਿਹਾ, ਹੋਰ ਥੋੜੀ ਦੇਰ ਬੀਤੇਗੀ ਤੇ ਸੰਤਾਲੀ ਡਿਗਰੀ ਤੱਕ ਚਲਾ ਜਾਏਗਾ।
ਇਹ ਪੰਜਾਹ ਤੱਕ ਪਹੁੰਚਣਾ ਜੀ, ਬਹੁਤ ਲੰਮਾ ਗਰਮੀ ਚੱਲਣੀ ਹੈ। ਮਤਲਬ ਕਿ ਦੋ ਚਾਰ ਦਿਨ ਹੋ ਗਏ ਕਾਫੀ ਗਰਮੀ ਪੈ ਰਹੀ ਹੈ, ਬੱਤੀ ਵੀ ਜਾ ਰਹੀ ਆ ਤੇ ਬੱਚੇ ਵੀ ਵਿਚਾਰੇ ਦੇ ਆ ਹਨਾ। ਫਿਰ ਬੱਤੀ ਦੇ ਨਾਲ ਤਾਂ ਫਿਰ ਪਾਣੀ ਜ਼ਰੂਰੀ ਆ, ਜੇ ਪਾ- ਬੱਤੀ ਹੋਵੇ ਤਾਂ ਪਾਣੀ ਹੋਊਗਾ।
ਕਿਸ ਤਰ੍ਹਾਂ ਸਾਨੂੰ ਬਚਣਾ ਕਿਵੇਂ ਚਾਹੀਦਾ, ਕੋਈ ਕਿਸੇ ਨੂੰ ਦੱਸਣਾ ਚਾਹੋਗੇ ਕੁਝ?
ਬਚਣ ਦੀ ਗੱਲ ਇਹ ਹੈ ਜੀ, ਜਿਹੜੇ ਤਾਂ ਹੈਗੇ ਨਾ ਆਪਣਾ ਹੁਣ ਆਪ ਜੀ ਕਰਮ ਕਰਨ ਦੇ ਹਨਾ, ਦੁਪਹਿਰੇ ਵੀ ਡਿਊਟੀਆਂ ਕਰਨ ਦੇ, ਡਿਊਟੀਆਂ ਵਾਲੇ ਬੜੇ ਬਹੁਤ ਜ਼ਿਆਦਾ ਔਖਾ ਹੈ। ਜਿਹੜੇ ਮਤਲਬ ਕਿ ਜਿਹੜੇ ਪਿੰਡਾਂ 'ਚ ਹੈਗੇ ਆ, ਸ਼ਹਿਰਾਂ ਵਾਲੇ ਵੀ ਚੱਲ ਜਾਂਦਾ, ਪਿੰਡਾਂ 'ਚ ਚੱਲ ਜਾਂਦਾ। ਖਾਸ ਕਰਕੇ ਏਸੀ ਆ, ਘਰ 'ਚ ਏਸੀ ਵੀ ਹੈਗੇ ਆ, ਗੱਡੀਆਂ 'ਚ ਵੀ ਏਸੀ ਹੈਗੇ। ਜਿਹੜੇ ਮਜ਼ਦੂਰ ਲੋਕ ਉਹਨਾਂ ਵਾਸਤੇ ਬਹੁਤ।
ਸਰ ਜੀ, ਬਹੁਤ ਜ਼ਿਆਦਾ ਵਾ ਇਸ ਟਾਈਮ ਤੇ ਸਵਾਰੀ ਦੇ ਨਿਕਲਣ ਡਈ, ਲੋਕ ਨਿਕਲਣ ਡੇ ਧੁੱਪ ਦੇ ਵਿੱਚੋਂ ਬਾਹਰ। ਹਾਂਜੀ।
ਸਵਾਰੀਆਂ ਨਹੀਂ ਮਿਲ ਰਹੀਆਂ?
ਸਵਾਰੀ ਨਹੀਂ ਮਿਲ ਰਹੀ, ਗੱਡੀ ਖਾਲੀ ਜਾਂਦੀ ਪਈ ਆ ਤੇ ਉਹਦੇ ਨਾਲ ਅਸੀਂ ਵੀ ਜਦੋਂ ਧੁੱਪ ਪੂਰੀ ਪੈਂਦੀ ਆ, ਲੱਤਾਂ ਬਾਹਾਂ ਤੇ ਅਸਰ ਹੁੰਦਾ ਜ਼ਿਆਦਾ ਧੁੱਪ ਦਾ। ਧੁੱਪ ਉੱਤੋਂ ਛੱਤ ਤੋਂ ਵੀ ਪੈਂਦੀ ਆ ਸਾਨੂੰ ਵੀ ਜ਼ਿਆਦਾ। ਅਸੀਂ ਵੀ ਫਿਰ ਟਾਈਮ ਨਾਲ ਕਿਤੇ ਨਾ ਕਿਤੇ ਛਾਵੇਂ ਬੈਠ ਜਾਈਦਾ ਜਦੋਂ।
ਗਰਮੀ ਨੇ ਆਈਸਕ੍ਰੀਮ ਨਾਲ ਪੂਰੀ ਪੂਰੀ ਦੂਰ ਹੋ ਰਹੀ ਹੈ। ਜੋ ਅੰਮ੍ਰਿਤਸਰ ਦੀਆਂ ਖਾਣ ਪੀਣ ਦੀਆਂ ਮੌਜਾਂ ਨਾਲ ਮੈਂ ਜੈਪੁਰੋਂ ਆਇਆ, ਬਚਪਨ ਮੇਰਾ ਇੱਥੇ ਬੀਤਿਆ ਹੈ, ਮਗਰ ਉਹ ਅੰਮ੍ਰਿਤਸਰ ਨਹੀਂ ਰਿਹਾ ਜਿਹੜਾ ਪਹਿਲੇ ਹੈਗਾ ਸੀ।
ਤੇ ਹੁਣ ਤੁਹਾਨੂੰ ਗਰਮੀ, ਜੈਪੁਰ 'ਚ ਵੀ ਬਹੁਤ ਗਰਮੀ ਹੁੰਦੀ ਹੈ, ਇਸ ਵੇਲੇ ਅੰਮ੍ਰਿਤਸਰ ਕਿਹੋ ਜਿਹਾ ਲੱਗ ਰਿਹਾ ਹੈ?
ਨਹੀਂ। ਜੈਪੁਰ ਨਾਲੋਂ ਅੰਮ੍ਰਿਤਸਰ ਇਸ ਵੇਲੇ ਜ਼ਿਆਦਾ ਹੈਗੀ ਹੈ। ਜੈਪੁਰ ਕਾ- ਜੈਪੁਰ ਬਿਆਲੀ ਤਿਆਲੀ ਹੈਗਾ, ਇੱਥੇ ਚੁਤਾਲੀ ਪੰਤਾਲੀ ਹੈਗਾ।
ਸੰਤਾਲੀ ਡਿਗਰੀ ਅੱਜ।
ਹਾਂ, ਸੰਤਾਲੀ ਦਿਖਾਣ ਡਿਆ ਉਹ ਉਹ ਇੱਥੇ ਤੇ ਸੰਤਾਲੀ ਦਿਖਾਣ ਡਿਆ, ਔਰ ਇੱਥੇ ਜਿਹੜਾ ਖਾ ਪੀ ਕੇ ਛੁਪ ਜਾਂਦਾ, ਉੱਥੇ ਖਾ ਪੀ ਕੇ ਛੁਪਦੇ ਨਹੀਂ। ਇਹ ਫਰਕ ਹੈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.